ਸਕਾ ਸ਼ਰੀਕ ਬਣ ਜਾਏ, ਇਹਦੇ ਤੋਂ ਵੱਡਾ ਵੈਰੀ ਕੋਈ ਨਹੀਂ। ਸ਼ਰੀਕ ਸਕੇ ਬਣ ਜਾਣ ਤੇ ਇਹਦੇ ਤੋਂ ਵੱਡੀਆਂ ਕੋਈ ਬਾਹਾਂ ਨਹੀਂ। ਮੇਰੀ ਗੱਲ ਪੰਜਾਬੀ 'ਚ ਮੈਂ ਕਹਿ ਰਿਹਾ, ਠੇਠ ਡੂੰਘੀ ਗੱਲ ਨਹੀਂ। ਸ਼ਰੀਕ ਸਕੇ ਬਣ ਜਾਣ, ਇਹਦੇ ਤੋਂ ਵੱਡੀਆਂ ਬਾਹਾਂ ਕੋਈ ਨਹੀਂ, ਤੇ ਸਕੇ ਸ਼ਰੀਕ ਬਣ ਜਾਣ, ਇਹਦੇ ਤੋਂ ਵੱਡਾ ਵੈਰੀ ਕੋਈ ਨਹੀਂ। ਮੈਂ ਆਪਣੇ ਦੋ ਚਾਚਿਆਂ ਦੀ ਕਥਾ ਵਿੱਚ ਗੁਣ ਗਾਉਣਾ ਹੈ। ਇੱਕ ਚਾਚੇ ਨੇ ਮੈਨੂੰ ਐਜੂਕੇਸ਼ਨ ਦਵਾਈ ਉੱਚੀ, ਇੱਕ ਨੇ ਮੈਨੂੰ ਗੁਰਮਤਿ ਵਿਦਿਆ ਪੜ੍ਹਾਈ। ਤੇ ਪੈਲੀ ਜਦੋਂ ਆਉਣੀ ਸੀ, ਪੈਲੀ ਪਿਓ ਦੀ ਹੋਣੀ ਸੀ ਨਾ, ਉਦੋਂ ਚਾਚਿਆਂ ਦੀ ਵੀ ਆਵੇਗੀ। ਇਸ ਕਰਕੇ ਗੁਰਮੁਖੋ, ਮੈਂ ਇਹ ਗੱਲ ਤਾਂ ਕੀਤੀ ਹੈ, ਜਿਹੜੇ ਗੁਰੂ ਕੇ ਸਿੱਖ ਨੇ ਨਾ, ਉਹਨਾਂ ਨੂੰ ਜਿਹੜੀ ਵੀ ਚੀਜ਼ ਚੰਗੀ ਲੱਗਦੀ, ਕਹਿੰਦੇ ਪਹਿਲਾਂ ਗੁਰੂ ਨੂੰ ਭੇਟ ਕਰੀਏ। ਸਾਡੇ ਸਮਾਜ ਵਿੱਚ ਹੁਣ ਪਤਾ ਨਹੀਂ ਹੈ ਕਿ ਨਹੀਂ, ਰਿਵਾਜ ਸੀ ਵੀ ਜੇ ਕਾਕੇ ਦਾ ਵਿਆਹ ਤੇ ਉਹਨੂੰ ਪੰਜ ਕੱਪੜੇ ਦੇਣੇ ਤੇ ਜੇ ਬੀਬੀ ਦਾ ਵਿਆਹ ਤੇ ਉਹਨੂੰ ਤਿੰਨ ਕੱਪੜੇ ਦੇਣੇ ਨੇ। ਕਾਕੇ ਦੇ ਕੱਪੜਿਆਂ ਨੂੰ ਕਹਿੰਦੇ ਸਨ ਪੰਜ ਕੱਪੜੀ ਤੇ ਬੀਬੀ ਦੇ ਕੱਪੜਿਆਂ ਨੂੰ ਕਹਿੰਦੇ ਸਨ ਤੇਵਰ। ਤੇਵਰ ਤੋਂ ਭਾਵ ਤਿੰਨ ਸ੍ਰੇਸ਼ਟ ਕੱਪੜੇ। ਕਾਬਲ ਦੀਆਂ ਸੰਗਤਾਂ ਆਈਆਂ।